ਖਾਲਿਸਤਾਨ ਲਹਿਰ ਚਲਾਉਣ ਵਾਲੇ ਗੁਰਪਤਵੰਤ ਸਿੰਘ ਪੰਨੂ ਨੇ Phillaur ਦੇ ਨਜ਼ਦੀਕ ਪਿੰਡ ਨੰਗਲ ਵਿਖੇ ਮਚਾਈ ਦਹਿਸ਼ਤ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਦੇ ਬੁੱਤ ਦੇ ਉੱਤੇ ਲਗਾਏ ਆਪਣੇ ਝੰਡੇ ਅਤੇ ਹੋਰ ਵੀ ਬਹੁਤ ਆਪੱਤੀਜਨਕ ਕੁਝ ਲਿਖਿਆ ਤੇ Phillaur ਦੇ ਇਲਾਕੇ ਵਿੱਚ ਕਾਫੀ ਦਹਿਸ਼ਤ ਮਚੀ ਹੋਈ ਹੈ ਤੇ ਪੁਲਿਸ ਪ੍ਰਸ਼ਾਸਨ ਵੀ ਹੱਥਾਂ ਪੈਰਾਂ ਦੀ ਪਈ ਹੋਈ ਆ। ਉਹਨਾਂ ਨੇ ਬਹੁਤ ਹੀ ਜਲਦ ਆਣ ਕੇ, ਜਿੱਦਾਂ ਹੀ ਇਹ ਖਬਰ ਫੈਲੀ, ਉਹਨਾਂ ਨੇ ਬਹੁਤ ਹੀ ਜਲਦ ਆਣ ਕੇ ਇਸ ਲੱਗੇ ਹੋਏ ਜੋ ਕਿ ਗੁਰਪਤਵੰਤ ਸਿੰਘ ਪੰਨੂ ਨੇ ਜਿਹੜੇ ਉਹ ਸਲੋਗਨ ਲਗਾਏ ਸੀ ਜਿਹੜੇ ਇੱਥੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਦੇ ਬੁੱਤ ਦੇ ਉੱਤੇ, ਉਹਨਾਂ ਨੂੰ ਹਟਾ ਦਿੱਤਾ ਗਿਆ ਅਤੇ ਲੋਕਾਂ ਨੂੰ ਸ਼ਾਂਤੀ ਰੱਖਣ ਦੀ ਵੀ ਅਪੀਲ ਕੀਤੀ ਹੈਗੀ ਆ ਤੇ ਮੌਕੇ ਤੇ ਬਾਬਾ ਸਾਹਿਬ ਦੇ ਪੈਰੋਕਾਰ ਵੀ ਇਕੱਠੇ ਹੋਣੇ ਸ਼ੁਰੂ ਹੋ ਗਏ ਹਨ। ਹੁਣ ਦੇਖਦੇ ਹਾਂ ਕਿ ਅਗਲਾ ਸਟੈਪ ਕੀ ਚੱਕਦੇ ਹਨ। ਉਹਨਾਂ ਨੇ ਕਿਹਾ ਕਿ ਜੇਕਰ 24 ਘੰਟੇ ਦੇ ਅੰਦਰ ਅੰਦਰ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਕਾਬੂ ਨਾ ਕੀਤਾ ਤਾਂ ਆਉਣ ਵਾਲੇ ਸਮੇਂ ਵਿੱਚ ਅਸੀਂ ਪੰਜਾਬ ਬੰਦ ਦੀ ਕਾਲ ਕਰਾਂਗੇ। ਆਓ ਦੇਖਦੇ ਹਾਂ ਪੂਰੀ ਖਬਰ ਹੈ ਕੀ।
ਅੱਜ 31 ਮਾਰਚ 2025 Phillaur ਦੇ ਨਜ਼ਦੀਕ ਬੜੀ ਹੀ ਇੱਕ ਮੰਦਭਾਗੀ ਜਿਹੜੀ ਘਟਨਾ ਘਟੀ ਹੈਗੀ ਆ, ਜਿੱਥੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਬੁੱਤ ਲੱਗਾ ਹੈਗਾ। ਉਸ ਬੁੱਤ ਦੇ ਉੱਤੇ ਸ਼ਰਾਰਤੀ ਅਨਸਰਾਂ ਨੇ, ਜੋ ਕਿ ਕੈਨੇਡਾ ਵਿੱਚ ਰਹਿੰਦਾ ਹੈਗਾ ਗੁਰਪਤਵੰਤ ਸਿੰਘ ਪੰਨੂ, ਜਿਹੜਾ ਕਿ ਟੈਰਰਿਸਟ ਇੱਕ ਮੂਵਮੈਂਟ ਚਲਾ ਰਿਹਾ ਹੈਗਾ, ਉਸ ਨੇ ਆਪਣੇ ਉਹ ਕਰਿੰਦਿਆਂ ਕੋਲੋਂ ਇਸ ਸਟੈਚੂ ਦੇ ਉੱਤੇ ਇੱਕ ਝੰਡੇ ਲਗਾਏ ਹੈਗੇ ਆ ਜਿਹੜੇ ਖਾਲਿਸਤਾਨੀ ਮੂਵਮੈਂਟ ਦੇ ਹੈਗੇ ਆ ਤੇ ਹੋਰ ਵੀ ਕਾਫੀ ਕੁਝ ਲਿਖਿਆ ਹੈਗਾ ਜੋ ਕਿ ਕਾਫੀ ਨਿੰਦਣਯੋਗ ਹੈਗਾ। ਅੱਜ ਦੇ ਦਿਨ 31 ਮਾਰਚ 1990 ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੂੰ ਭਾਰਤ ਰਤਨ ਅਵਾਰਡ ਮਿਲਿਆ ਸੀ। ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਇਆ ਗੁਰਪਤਵੰਤ ਸਿੰਘ ਪੰਨੂ ਨੇ ਅੱਜ ਇਹ Phillaur ਦੇ ਨਜ਼ਦੀਕ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈਗੀ ਹੈ ਤੇ ਇੱਕ ਵੀਡੀਓ ਵੀ ਵਾਇਰਲ ਕੀਤੀ ਹੈਗੀ ਆ, ਜਿਸ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੂੰ ਕਾਫੀ ਕੁਛ ਉਹਨੇ ਗਾਲੀ ਗਲੋਚ ਕੀਤਾ ਹੈਗਾ, ਕਾਫੀ ਕੁਛ ਹੋਰ ਵੀ ਬੋਲਿਆ ਹੈਗਾ। ਤੇ ਮੌਕੇ ਤੇ ਇੱਥੇ ਤੁਸੀਂ ਤਸਵੀਰਾਂ ਦੇਖ ਰਹੇ ਹੋ। ਇੱਥੇ ਹੁਣ ਤਾਂ ਜਿਹੜਾ Phillaur ਦਾ ਪੁਲਿਸ ਪ੍ਰਸ਼ਾਸਨ ਹੈਗਾ, ਉਹਨਾਂ ਨੇ ਜਿਹੜੀਆਂ ਇਹ ਤਸਵੀਰਾਂ ਸੀਗੀਆਂ, ਇੱਥੇ ਜਿਹੜੇ ਝੰਡੇ ਲੱਗੇ ਸੀਗੇ ਟੈਰਰਿਸਟ ਮੂਵਮੈਂਟ ਦੇ, ਉਹਨਾਂ ਨੂੰ ਇੱਥੋਂ ਰਿਮੂਵ ਕਰ ਦਿੱਤਾ ਹੈਗਾ। ਜੋ ਕੁਝ ਲਿਖਿਆ ਸੀ ਉਹ ਵੀ ਰਿਮੂਵ ਕੀਤਾ ਹੈਗਾ ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਇੱਥੇ ਮੌਜੂਦ ਸੀਗਾ। ਲੇਕਿਨ Phillaur ਇਲਾਕੇ ਦੇ ਜੋ ਕਿ ਬਾਬਾ ਸਾਹਿਬ ਦੇ ਪੈਰੋਕਾਰ ਹੈਗੇ ਆ, ਉਹਨਾਂ ਦੇ ਦਿਲਾਂ ਨੂੰ ਬਹੁਤ ਹੀ ਠੇਸ ਪਹੁੰਚੀ ਹੈਗੀ ਆ। ਉਹਨਾਂ ਨੇ ਇੱਥੇ ਖੜ ਕੇ ਜਿਹੜਾ Phillaur ਦਾ ਪੁਲਿਸ ਪ੍ਰਸ਼ਾਸਨ ਆ, ਉਹਨਾਂ ਨੂੰ ਵੀ ਚੇਤਾਵਨੀ ਦਿੱਤੀ ਹੈਗੀ ਆ ਕਿ ਅਗਰ ਜੇ ਇਸ ਬੰਦੇ ਨੂੰ, ਸ਼ਰਾਰਤੀ ਅਨਸਰ ਨੂੰ ਜਲਦੀ ਤੋਂ ਜਲਦੀ ਕਾਬੂ ਨਾ ਕੀਤਾ ਤਾਂ ਅਸੀਂ ਆਉਣ ਵਾਲੇ ਟਾਈਮ ਵਿੱਚ ਇੱਕ ਵੱਡੀ ਜਿਹੜਾ ਸੰਘਰਸ਼ ਵਿੱਢਾਂਗੇ। ਇੱਥੇ ਇਹ ਵੀ ਗੱਲ ਦੱਸਣਯੋਗ ਹੈ ਕਿ ਇਸ ਚੌਂਕ ਦੇ ਵਿੱਚ ਜਿਹੜਾ Phillaur ਪ੍ਰਸ਼ਾਸਨ ਹੈਗਾ, ਉਹਦੇ ਵੱਲੋਂ CCTV ਕੈਮਰੇ ਲਗਾਏ ਗਏ ਹੈ, ਜੋ ਕਿ ਇੱਕ ਚਿੱਟਾ ਹਾਥੀ ਸਾਬਤ ਹੋਏ ਹੈਗੇ ਆ। ਲੱਖਾਂ ਰੁਪਏ ਦੀ ਜਿਹੜੀ ਲਾਗਤ ਨਾਲ ਇੱਥੇ CCTV ਕੈਮਰੇ ਲਗਾਏ ਹੈਗੇ ਆ, ਜੋ ਕਿ ਉਹ ਵੀ ਮੂਧੇ ਪਏ ਹੈਗੇ ਆ। ਉਹਨੂੰ ਕਿਸੇ ਨੇ ਵੀ ਰਿਪੇਅਰ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਮੀਡੀਆ ਵੱਲੋਂ ਬਾਰ-ਬਾਰ ਇਸੇ ਚੀਜ਼ ਨੂੰ, ਇਸੇ ਮੰਦਭਾਗੀ ਘਟਨਾ ਨੂੰ ਘਟਣ ਤੋਂ ਪਹਿਲਾਂ ਇੱਕ ਅਲਟੀਮੇਟਮ ਦਿੱਤਾ ਸੀ, ਉਹਨਾਂ ਨੂੰ ਇੱਕ ਸੁਚੇਤ ਕੀਤਾ ਸੀ ਕਿ ਜਿਹੜੇ ਉਸ ਚੌਂਕ ਵਿੱਚ ਜਿਹੜੇ ਕੈਮਰੇ ਲੱਗੇ ਹੈਗੇ, ਉਹਨਾਂ ਨੂੰ ਜਲਦੀ ਤੋਂ ਜਲਦੀ ਠੀਕ ਕਰਵਾ ਦਿੱਤਾ ਜਾਵੇ। ਲੇਕਿਨ ਜਿਹੜੀ ਪ੍ਰਸ਼ਾਸਨ ਹੈਗਾ, ਨਗਰ ਕੌਂਸਲ ਫਿਲੌਰ ਹੈਗੀ ਆ, ਜਿਹਨੇ ਲੱਖਾਂ ਰੁਪਏ ਖਰਚ ਕੇ ਤੇ ਕੈਮਰੇ ਸਾਰੇ ਫਿਲੌਰ ਸ਼ਹਿਰ ਵਿੱਚ ਲਗਾਏ ਹੈਗੇ ਆ, ਉਹਨਾਂ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕੀ ਤੇ ਅੱਜ ਇਹ ਇੱਕ ਮੰਦਭਾਗੀ ਜਿਹੜੀ ਘਟਨਾ ਘਟ ਗਈ ਹੈਗੀ ਆ। ਅਗਰ ਜੇ ਕੈਮਰੇ ਚੱਲਦੇ ਹੁੰਦੇ ਤਾਂ ਹੋ ਸਕਦਾ ਜਿਹੜਾ ਸ਼ਰਾਰਤੀ ਅਨਸਰ ਆ, ਇਹ ਇਹਨਾਂ ਕੈਮਰਿਆਂ ਦੇ ਵਿੱਚ ਆ ਜਾਂਦਾ ਤੇ ਉਹਦੀ ਜਲਦੀ ਗ੍ਰਿਫਤਾਰੀ ਹੋ ਜਾਂਦੀ। ਸਾਡੇ ਨਾਲ ਕਾਂਗਰਸ ਦੇ ਸੀਨੀਅਰ ਆਗੂ ਤੇ ਬਾਬਾ ਸਾਹਿਬ ਦੇ ਪੈਰੋਕਾਰ ਅੰਮ੍ਰਿਤਪਾਲ ਭੋਸਲੇ ਜੀ ਹੈਗੇ ਆ, ਉਹਨਾਂ ਨੂੰ ਪੁੱਛਦੇ ਹੈਗੇ ਆ ਕਿ ਅੱਜ ਦੀ ਜਿਹੜੀ ਇਹ ਮੰਦਭਾਗੀ ਘਟਨਾ ਘਟੀ ਹੈਗੀ ਆ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜਾ ਗੁਰਪਤਵੰਤ ਸਿੰਘ ਪੰਨੂ ਆ, ਜਿਹੜਾ ਆਪਣੇ ਆਪ ਨੂੰ ਜਿਹੜਾ ਆ ਉਹ ਸਿੱਖ ਰੈਡੀਕਲ ਗਰੁੱਪ ਦਾ ਆਗੂ ਮੰਨਦਾ ਆ ਔਰ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਜਿਹੜਾ ਖਾਲਿਸਤਾਨ ਦੀ ਮੰਗ ਕਰਦਾ। ਦੇਖੋ, ਭਾਰਤ ਦਾ ਸੰਵਿਧਾਨ ਹਰ ਇੱਕ ਵਿਅਕਤੀ ਨੂੰ, ਹਰ ਇਸ ਦੇਸ਼ ਦੇ ਵਸਿੰਦੇ ਨੂੰ, ਕਿਉਂਕਿ ਉਹ ਤਾਂ ਸਾਡੇ ਦੇਸ਼ ਦਾ ਵਸਿੰਦਾ ਵੀ ਨਹੀਂ ਹੈਗਾ, ਉਹ ਅਲਾਉ ਕਰਦਾ, ਉਹ ਆਪਣੀ ਗੱਲ ਰੱਖ ਸਕਦਾ, ਉਹ ਮੰਗ ਕਰ ਸਕਦਾ ਤੇ ਉਹ ਖਾਲਿਸਤਾਨ ਦੀ ਮੰਗ ਕਰਨ ਜੀ ਸਦਕੇ ਦੇਸ਼ ਦੇ ਰਾਸ਼ਟਰਪਤੀ ਤੋਂ, ਪ੍ਰਧਾਨ ਮੰਤਰੀ ਤੋਂ ਕਰਨ, ਪੰਜਾਬ ਦੇ ਮੁੱਖ ਮੰਤਰੀ ਰਾਹੀਂ ਆਪਣੀ ਡਿਮਾਂਡ ਰੱਖਣ, ਪਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂਆਂ ਨੂੰ ਟਾਰਗੇਟ ਨਾ ਕਰਨ। ਅੱਜ ਦਾ ਜਿਹੜਾ ਆ ਉਹ 31 ਮਾਰਚ ਦਾ ਦਿਨ ਜਿਹੜਾ ਉਹ ਇਸ ਕਰਕੇ ਉਹਨੇ ਚੁਣਿਆ ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਇਸ ਦੇਸ਼ ਦੇ ਅੰਦਰ ਜਿਹੜਾ ਸਰਵਉੱਚਤਮ ਜਿਹੜਾ ਖਿਤਾਬ ਆ ਭਾਰਤ ਰਤਨ ਦਾ, ਉਹ 1990 ਦੇ ਵਿੱਚ ਜਿਹੜਾ ਅੱਜ ਦੇ ਦਿਨ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਮਿਲਿਆ ਸੀਗਾ। ਇਦਾਂ ਹੀ ਉਹਨਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਨੂੰ ਜਿਹੜਾ ਅੰਮ੍ਰਿਤਸਰ ਦੇ ਵਿੱਚ ਕੋਡ ਕਰਕੇ ਉਹਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਇਹ ਬਹੁਤ ਵੱਡੀ ਸਾਜ਼ਿਸ਼ ਆ। ਅੰਬੇਡਕਰਾਈਟ ਮੂਵਮੈਂਟ ਪੂਰੇ ਦੇਸ਼ 'ਚ ਨਹੀਂ, ਪੂਰੇ ਵਰਲਡ ਦੇ ਵਿੱਚ ਵੱਧ ਰਹੀ ਆ, ਪ੍ਰਫੁੱਲਤ ਹੋ ਰਹੀ ਆ ਔਰ ਕਰੋੜਾਂ ਲੋਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਤੇ ਗੁਰੂ ਰਵਿਦਾਸ ਦੇ ਅਨੁਯਾਈ ਆ। ਇਹ ਸਮਾਜ ਦੇ ਵਿੱਚ ਵੰਡੀਆਂ ਪਾਉਣ ਦੇ ਲਈ ਜਿਹੜਾ ਗੁਰਪਤਵੰਤ ਸਿੰਘ ਪੰਨੂ ਨੇ ਜਿਹੜਾ ਇਹੋ ਜਿਹੀ ਘਿਨਾਉਣੀ ਹਰਕਤ ਕੀਤੀ ਆ, ਮੈਂ ਇਹਦੀ ਨਿੰਦਾ ਕਰਦਾ ਔਰ ਮੈਂ ਸਮਝਦਾ ਕਿ ਪੰਜਾਬ ਸਰਕਾਰ ਦਾ ਇਹ ਫੇਲੀਅਰ ਆ ਕਿ ਉਹ ਇਹੋ ਜਿਹੀ ਘਟਨਾ ਨੂੰ ਰੋਕਣ ਦੇ ਵਿੱਚ ਫੇਲ ਰਹੀ।
ਸਰ, ਇੱਕ ਹੋਰ ਇੱਥੇ ਗੱਲ ਉੱਭਰਦੀ ਹੈਗੀ ਹੈ ਕਿ ਇਸ ਸਟੈਚੂ ਨੂੰ ਹੀ ਕਿਉਂ ਹੀ ਟਾਰਗੇਟ ਕੀਤਾ ਗਿਆ? ਕਿ ਲੱਗਦਾ ਕਿ ਫਿਲੌਰ ਦੇ ਲਾਗੇ ਛਾਗੇ ਦਾ ਹੀ ਬੰਦਾ ਹੋ ਸਕਦਾ ਕੋਈ?
ਦੇਖੋ, ਉਹ ਉਹਨਾਂ ਕੋਲ ਜਿਹੜੇ ਆ ਪੇਡ ਵਰਕਰ ਆ, ਉਹ ਪੈਸੇ ਦੇ ਕੇ, ਡਾਲਰ ਦੇ ਕੇ, ਪਾਉਂਡ ਦੇ ਕੇ ਜਿਹੜਾ ਲੋਕਾਂ ਕੋਲੋਂ ਇਹੋ ਜਿਹੀਆਂ ਘਟਨਾਵਾਂ ਕਰਾਉਂਦੇ ਆ। ਤੇ ਹੋ ਸਕਦਾ ਕੋਈ ਇਲਾਕੇ ਦਾ ਨਹੀਂ, ਕੋਈ ਬਾਹਰੋਂ ਬੰਦਾ ਭੇਜ ਕੇ ਵੀ ਜਿਹੜਾ ਉਹਨਾਂ ਨੇ ਇਹਨੂੰ ਪਹਿਲਾਂ ਇਹਦੀ ਰੇਕੀ ਕੀਤੀ ਹੋਊਗੀ ਕਿ ਇਹ ਕਿਹੋ ਜਿਹੀ ਜਗ੍ਹਾ ਤੇ ਆ, ਇੱਥੇ CCTV ਕੈਮਰੇ ਹੈਗੇ ਕਿ ਨਹੀਂ ਹੈਗੇ, ਇੱਥੇ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ। ਔਰ ਕਿੱਡਾ ਵੱਡਾ ਜਿਗਰਾ ਆ ਉਹ ਸਾਡੇ ਗੜ੍ਹ 'ਚ ਆ ਕੇ ਜਿਹੜਾ ਸਾਡੇ ਬਰਾਦਰੀ ਦੇ ਗੜ੍ਹ ਦੇ ਵਿੱਚ ਆ ਕੇ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਤੇ ਇਹੋ ਜਿਹੇ ਨਾਅਰੇ ਲੱਗੇ ਔਰ ਬਾਬਾ ਸਾਹਿਬ ਦਾ ਨਿਰਾਦਰ ਕਰਕੇ ਗਏ।
ਠੀਕ ਹੈ ਸਰ, ਫਿਲੌਰ ਪੁਲਿਸ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਆ, ਜਿਨ੍ਹਾਂ ਨੇ ਆਣ ਕੇ ਫਟਾਫਟ ਇਹ ਜਿਹੜੇ ਇੱਥੇ ਝੰਡੇ ਲੱਗੇ ਸੀ ਜਾਂ ਉੱਥੇ ਕੁਝ ਲਿਖਿਆ ਸੀ, ਉਹਨਾਂ ਨੂੰ ਰਿਮੂਵ ਕਰ ਦਿੱਤਾ ਹੈਗਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਮੈਂ ਪੰਜਾਬ ਦੇ DGP ਤੋਂ ਮੰਗ ਕਰਦਾ ਕਿ ਪੰਜਾਬ ਦੇ ਅੰਦਰ ਜਿਹੜੀ ਸਾਡੀ 36 ਤੋਂ 40% ਪੋਪੂਲੇਸ਼ਨ ਆ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਸਾਰੇ ਪੰਜਾਬ ਦੇ ਲੋਕ ਮੰਨਦੇ ਆ, ਪੂਰੇ ਦੇਸ਼ ਦੇ ਲੋਕ ਮੰਨਦੇ ਆ।
ਤੇ ਜੇ ਇਹੋ ਜਿਹੀ ਘਟਨਾ ਨੂੰ ਜਿਹੜਾ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਉੱਥੋਂ ਜਿਹੜੇ ਜੋ ਵੀ ਇੱਥੇ ਉਹਨਾਂ ਨੇ ਘਿਨਾਉਣੀ ਹਰਕਤ ਕੀਤੀ ਆ, ਉਹਨੂੰ ਮਿਟਾਉਣ ਦੀ, ਹਰ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਇਹ ਬੜੀ ਮੰਦਭਾਗੀ ਗੱਲ ਆ ਜੀ। ਉਹ ਜਿਹੜੇ ਮੁਲਾਜ਼ਮ ਆ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ, ਜਦ ਕਿ ਉਹਨਾਂ ਨੂੰ ਫੋਰੈਂਸਿਕ ਟੀਮਾਂ ਬੁਲਾ ਕੇ ਜਿਹੜੇ ਇੱਥੇ ਉਹਨਾਂ ਦੇ ਜਿਹੜੇ ਆ ਫਿੰਗਰਪ੍ਰਿੰਟ ਲੈਣੇ ਚਾਹੀਦੇ ਸੀਗੇ, ਡੌਗ ਸਕੁਐਡ ਬੁਲਾਉਣੀ ਚਾਹੀਦੀ ਸੀਗੀ ਜਾਂ ਕੋਈ ਹੋਰ ਟੈਕਨੀਕਲ ਟੀਮਾਂ ਜਿਸ ਤਹਿਤ ਜਿਹੜਾ ਆ ਉਹ ਦੋਸ਼ੀਆਂ ਨੂੰ ਕਾਬੂ ਕੀਤਾ ਜਾ ਸਕਦਾ, ਉਹਨਾਂ ਨੂੰ ਬੁਲਾਉਣ ਤੋਂ ਬਾਅਦ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆ ਕੇ ਔਰ ਸਮਾਜ ਦੇ ਆਗੂਆਂ ਨੂੰ ਇਕੱਠੇ ਕਰਕੇ ਉਸ ਤੋਂ ਬਾਅਦ ਜਿਹੜਾ ਆ ਫੈਸਲਾ ਲੈਣਾ ਚਾਹੀਦਾ ਸੀ ਕਿ ਇਹਨੂੰ ਮਿਟਾਉਣਾ ਕਿ ਨਹੀਂ ਮਿਟਾਉਣਾ। ਠੀਕ ਆ। ਇਹ ਬਹੁਤ ਵੱਡਾ ਕਲੰਕ ਆ ਸਾਡੇ ਸਮਾਜ ਦੇ ਨਾਂ ਤੇ।
ਅਦਰਵਾਈਜ਼ ਸਰ, ਜਿਨ੍ਹਾਂ ਨੇ ਇਹ ਘਿਨਾਉਣੀ ਹਰਕਤ ਕੀਤੀ ਆ, ਉਹਨਾਂ ਨੂੰ ਜਲਦੀ ਨਹੀਂ ਕਾਬੂ ਕੀਤਾ ਜਾਂਦਾ, ਫੇਰ ਤੁਹਾਡਾ ਕੀ ਅਗਲਾ ਸਟੈਪ ਹੈ?
ਦੇਖੋ, ਅਸੀਂ 24 ਘੰਟੇ ਵੇਟ ਕਰਨੀ ਆ, ਨਹੀਂ ਤਾਂ ਅਸੀਂ ਪੰਜਾਬ ਬੰਦ ਦੀ ਕਾਲ ਕਰਾਂਗੇ। ਜੇ 24 ਘੰਟੇ ਦੇ ਵਿੱਚ ਜਿਹੜਾ ਆ ਉਹ ਦੋਸ਼ੀ ਨਾ ਗ੍ਰਿਫਤਾਰ ਹੋਏ, ਉਹਨਾਂ ਦੇ ਖਿਲਾਫ ਕਾਰਵਾਈ ਨਾ ਹੋਈ, ਤਾਂ ਫਿਰ ਅਸੀਂ ਪੂਰੇ ਪੰਜਾਬ ਨੂੰ ਜਿਹੜਾ ਆ ਉਹ ਕਾਲ ਕਰਾਂਗੇ। ਆਓ ਸਮਾਜ ਦੇ ਲੋਕੋ, ਸਾਨੂੰ ਇਕੱਠੇ ਹੋ ਕੇ ਜਿਹੜਾ ਬਾਬਾ ਸਾਹਿਬ ਦੇ ਨਿਰਾਦਰ ਦੇ ਖਿਲਾਫ ਸੰਘਰਸ਼ ਕਰਨਾ ਚਾਹੀਦਾ।
ਠੀਕ ਆ। ਇਹ ਸਨ ਅੰਮ੍ਰਿਤਪਾਲ ਭੌਂਸਲੇ ਜੀ, ਕਾਂਗਰਸ ਦੇ ਸੀਨੀਅਰ ਆਗੂ, ਜਿਨ੍ਹਾਂ ਨੇ ਕਿਹਾ ਕਿ ਅਸੀਂ 24 ਘੰਟੇ ਦਾ ਟਾਈਮ ਦਿੱਤਾ ਹੈਗਾ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਕਿ ਜਿਹੜਾ ਇਹ ਸ਼ਰਾਰਤੀ ਅਨਸਰ ਹੈਗਾ, ਜਿਨ੍ਹਾਂ ਨੇ ਇੱਥੇ ਇਹ ਸ਼ਰਾਰਤ ਕੀਤੀ ਹੈਗੀ ਆ, ਝੰਡਾ ਲਗਾਇਆ ਹੈਗਾ ਖਾਲਿਸਤਾਨ ਦਾ, ਉਹਨੂੰ ਕਾਬੂ ਨਾ ਕੀਤਾ ਤਾਂ ਅਸੀਂ ਆਉਣ ਵਾਲੇ ਟਾਈਮ ਵਿੱਚ ਪੰਜਾਬ ਬੰਦ ਦੀ ਕਾਲ ਕਰਾਂਗੇ, ਜਿਸ ਦੀ ਜ਼ਿੰਮੇਵਾਰੀ ਸਾਰੀ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ। ਕੈਮਰਾਮੈਨ ਸਿੰਦਰ ਸਿੰਘ ਦੇ ਨਾਲ ਮੈਂ ਪ੍ਰਭਪਾਲ, AP news Punjabi, Phillaur ਸ਼ਹਿਰ।
ਹਾਂਜੀ ਸਰ, ਅੱਜ ਨੰਗਲ
ਜਿਹੜਾ ਨੰਗਲ ਦੇ ਵਿੱਚ ਅੱਜ ਘਟਨਾ ਹੋਈ ਹੈ, ਕੀ ਕੁਛ ਪੁਲਿਸ ਦੇ ਐਂਗਲ ਤੋਂ ਕੀ ਕੁਛ ਕਾਰਵਾਈ ਹੈ?
ਅੱਜ ਮਾਰਨਿੰਗ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਬਾਬਾ ਸਾਹਿਬ ਅੰਬੇਦਕਰ ਸਾਹਿਬ ਜੀ ਦੇ ਸਟੈਚੂ ਦੇ ਜਿਹੜਾ ਮਿਰਰ ਲੱਗਿਆ, ਉੱਤੇ ਕੁਝ ਲੋਕਾਂ ਨੇ ਸਲੋਗਨਸ ਵਗੈਰਾ ਲਿਖੇ ਨੇ ਤੇ ਸਾਡੀ ਟੀਮ ਵੱਲੋਂ ਮੌਕੇ ਤੇ ਪਹੁੰਚ ਕੇ ਜੋ ਵੀ ਕਾਨੂੰਨ ਦਾ ਪ੍ਰੋਸੀਡਿੰਗ ਸ਼ੁਰੂ ਕਰਤੀਆਂ ਤੇ ਟਰੈਕ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ।
ਸਰ, ਸੀਸੀਟੀਵੀ ਵੀ ਕੋਈ ਖੰਗਾਲੇ?
ਸਭ ਸਾਡੀ ਟੀਮਾਂ ਲੱਗੀਆਂ ਹੋਈਆਂ ਸੀ, ਜਲਦੀ ਟਰੈਕ ਕਰ ਸਭ ਕਾਨੂੰਨ ਮੁਤਾਬਕ ਪ੍ਰੋਸੀਡਿੰਗਸ ਸ਼ੁਰੂ ਕਰਤੀ ਹੋਈ ਹੈ, ਜਲਦੀ ਸਾਰਾ ਕੁਝ ਇਹਨੂੰ ਟਰੈਕ ਕਰ ਲਾਂਗੇ।
FIR ਵਗੈਰਾ ਵੀ ਲਾਂਚ ਹੋਈ ਹੈ?
ਠੀਕ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।